ਸਾਡੇ ਨਾਲ ਸਾਡੇ ਪ੍ਰਾਊਡ ਭਾਜੀ ਹੁਣੀ ਹੈ, ਸਾਡੇ ਸੀਨੀਅਰ ਪੱਤਰਕਾਰ ਸਤਪਾਲ ਜੌਹਲ ਜੀ, ਵਾਰਡ ਨੌ ਦਸ ਤੋਂ ਸਕੂਲ ਟਰਸਟੀ ਨੇ, ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵਿੱਚ ਇਸ ਇਸ ਟਾਈਮ ਡਿਪਟੀ ਚੇਅਰ ਹੈ ਜਿਹੜੇ ਅਹੁਦੇ ਤੇ ਦੁਬਾਰਾ ਵਿਰਾਜਮਾਨ ਹੋਏ ਨੇ, ਪਹਿਲੇ ਪੰਜਾਬੀ। ਜੋ ਪਹਿਲਾਂ welcome ਕਰਦੇ ਆ, ਗੁੱਡ ਮਾਰਨਿੰਗ ਕਰਦੇ ਆ ਸਤਪਾਲ ਜੌਹਲ ਭਾਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸ਼ੰਮੀ ਜੀ, ਮਿਹਰਬਾਨੀ ਆ ਸਾਰੇ ਆਪਣੇ ਸਰੋਤਿਆਂ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਵੀ ਜੀ ਆਇਆਂ ਨੂੰ ਜੀ।
ਜੀ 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 ਆਇਆਂ ਨੂੰ ਭਾਜੀ, ਜੀ ਆਇਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜਾ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਹੋ। ਪਿਛਲੀ ਵਾਰ ਆਪਾਂ ਗੱਲਬਾਤ ਸਟਾਰਟ ਕੀਤੀ ਸੀਗੀ ਸਕੂਲ ਟਰਸਟੀ ਦੀਆਂ ਕੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇਸ ਟਾਈਮ ਜਿਹੜੇ ਬੱਚੇ ਆ ਕੁਰਾਹੇ ਪੈ ਰਹੇ ਨੇ ਉਹਨਾਂ ਤੇ ਵੀ ਤੁਸੀਂ ਗੱਲਬਾਤ ਕੀਤੀ ਸੀ। ਸਕੂਲਸ ਦੇ ਵਿੱਚ ਜਿਹੜੇ ਸੈੱਲ ਫੋਨ ਹੋ ਗਏ ਜਾਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਉਹਦੇ ਤੇ ਵੀ ਗੱਲਬਾਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਕ ਹੋਰ ਪ੍ਰੋਜੈਕਟ ਤੇ ਕੰਮ ਕਰ ਰਹੇ ਹੋ ਜਿਹੜਾ ਕਿ ਖਾਸ ਤੌਰ ਤੇ ਇਹ ਹੈ ਵੀ ਜਿਹੜੇ ਬੱਚੇ ਪੈਸੇ ਲੈ ਕੇ ਆ ਜਿਹੜੇ ਸਕੂਲ ਜਾਂਦੇ ਨੇ, ਕਈ ਵਾਰ ਉਹਨਾਂ ਪੈਸਿਆਂ ਦੀ ਦੁਰਵਰਤੋਂ ਜਾਂ ਕਿਸੇ ਹੋਰ ਕੰਮ ਵਾਸਤੇ ਵੀ ਬੱਚੇ ਇਸਤੇਮਾਲ ਕਰਦੇ ਆ, ਉਹਦੇ ਤੇ ਵੀ ਮੇਰੇ ਖਿਆਲ ਚੱਲ ਰਿਹਾ, ਉਹਦੇ ਤੇ ਵੀ ਥੋੜ੍ਹਾ ਜਿਹਾ ਪਲੀਜ਼ ਚਾਨਣਾ ਪਾਇਓ।
ਹਾਂ ਬਿਲਕੁਲ ਸ਼ੰਮੀ ਜੀ, ਜਿਸ ਤਰ੍ਹਾਂ ਆਪਾਂ ਕੋਸ਼ਿਸ਼ ਕੀਤੀ ਸੀ ਕਿ ਭਈ ਜਿਹੜੇ ਰੂਟ ਕਾਜ਼ਸ ਆ ਆਇਡੈਂਟੀਫਾਈ ਕਰਨੇ ਆ, ਆਇਡੈਂਟੀਫਾਈ ਕਰਕੇ ਉਹਨਾਂ 'ਤੇ ਫਿਰ ਆਪਾਂ ਕੰਮ ਕਰਨਾ ਆ ਤਾਂ ਕਿ ਸਮੱਸਿਆਵਾਂ ਜਿਹੜੀਆਂ ਇਹ ਆਪਾਂ ਜੜ੍ਹ ਤੋਂ ਖਤਮ ਕਰਕੇ ਤੇ ਸਕੂਲਾਂ ਦਾ ਮਾਹੌਲ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਬਹੁਤ ਖਰਾਬ ਆ, ਵੀ ਜਿੰਨਾ ਕੁ ਵੀ ਉਹ ਖਰਾਬ ਆ, ਕਿਉਂਕਿ ਆਪਾਂ ਨੂੰ ਖਰਾਬੀ ਦੀ ਗੱਲ ਕਈ ਵਾਰੀ ਜ਼ਿਆਦਾ ਸੁਣਦੀ ਆ, ਇਸ ਕਰਕੇ ਬਾਹਰ ਬੈਠਿਆਂ ਲੱਗਦਾ ਵੀ ਸਭ ਕੁਛ ਹੀ ਖਰਾਬ ਆ।
ਹੂੰ
ਇਹ ਗੱਲ ਕਿਤੇ ਨਾ ਕਿਤੇ ਠੀਕ ਵੀ ਆ, ਕਿਉਂਕਿ ਜਿਹੜੇ ਇਹ ਹੁਣ ਆਪਾਂ ਦੇਖਦੇ ਹਾਂ ਵੀ ਸਸਪੈਕਟਸ ਆ, ਅਰੈਸਟ ਹੋ ਰਹੇ ਆ, ਮੁੰਡੇ ਆ, ਕੁੜੀਆਂ ਆ, ਇਹਨਾਂ ਦੀ ਉਮਰ ਬਾਰਾਂ ਸਾਲ ਤੋਂ ਸ਼ੁਰੂ ਹੋ ਜਾਂਦੀ ਆ।
ਹੂੰ ਹੂੰ
ਤੋਂ ਬਾਰਾਂ ਸਾਲ ਤੋਂ ਸ਼ੁਰੂ ਹੋ ਕੇ ਤਰ੍ਹਾਂ ਤਰ੍ਹਾਂ ਤੇ ਇਹਨਾਂ ਦੇ ਮਤਲਬ ਗੰਭੀਰ ਜਿਹੜੇ ਅਪਰਾਧ ਉਹ ਬੜੇ ਬੜੇ ਬਦਮਾਸ਼ਾਂ ਤੇ ਪਹਿਲਾਂ ਲੱਗਦੇ ਸੀ, ਉਹ ਇਹਨਾਂ ਨਿਆਣਿਆਂ ਤੇ ਲੱਗ ਰਹੇ ਆ।
ਹੂੰ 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 ਜੀ ਜੀ।
ਸੋ ਦੇਖਦੇ ਹਾਂ ਕਿਤੇ ਨਾ ਕਿਤੇ ਕਿ ਵੀ ਇਹ ਇਹ ਜਿਹੜੀ ਹੁਣ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਏਜ ਛੋਟੀ ਦੇ ਵਿੱਚ ਲੋਕ ਜਿਹੜੇ ਇੰਨੇ ਆਪਣੇ ਆਪ ਨੂੰ ਸਮਝਦਾਰ ਲੱਗ ਸਮਝਣ ਲੱਗ ਪਏ ਵੀ ਅਸੀਂ ਇਹ ਸਾਰੇ ਕਾਰੇ ਕਰੀਏ ਤੇ ਸਾਡਾ ਪਤਾ ਨਹੀਂ ਲੱਗਣਾ। ਪਹਿਲਾਂ ਸ਼ੰਮੀ ਜੀ ਉਮਰ ਹੁੰਦੀ ਸੀ ਵੀਹ, ਬਾਈ, ਚੌਵੀ, ਅਠਾਈ, ਤੀਹ ਕੁ ਸਾਲਾਂ ਤੱਕ, ਵੀ ਉਦੋਂ ਤੱਕ ਜਾਣੀ ਆਪਣੇ ਆਪ ਨੌਜਵਾਨ ਨੂੰ ਬਹੁਤ ਲੱਗਣ ਲੱਗ ਜਾਂਦਾ ਹੁੰਦਾ ਵੀ ਮੇਰੇ ਵਰਗਾ ਤਾਂ ਦੁਨੀਆ 'ਚ ਕੋਈ ਹੈ ਹੀ ਨਹੀਂ, ਤੇ ਜੇ ਮੈਂ ਕਰੂੰ ਕੁਛ ਤੇ ਮੈਨੂੰ ਪਤਾ ਮੇਰਾ ਕਿਹੜਾ ਕਿਸੇ ਨੂੰ ਪਤਾ ਲੱਗਣਾ।
ਹੂੰ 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 ਹੂੰ
ਉਹ ਮੈਨੂੰ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਬਹੁਤ ਕੁਛ ਨਾ ਇਹ ਸਮਾਜਾਂ ਦੇ ਵਿੱਚ ਇਸ ਉਮਰ ਦੇ ਵਿੱਚ ਪਹਿਲਾਂ ਵੀ ਵਾਪਰਦਾ ਰਿਹਾ, ਪਰ ਪਹਿਲਾਂ ਇੰਨਾ ਕਈ ਵਾਰੀ ਪਤਾ ਨਹੀਂ ਸੀ ਲੱਗਦਾ ਵੀ ਇਹ ਨਾ ਅਸੀਂ ਜਦੋਂ ਵੀਹ ਪੱਚੀ ਸਾਲ ਪਹਿਲਾਂ ਵੀ ਕਈ ਸਾਨੂੰ ਭਾਈ ਸਾਹਿਬ ਆਪ ਦੱਸਦੇ ਹੁੰਦੇ ਜਿਹੜੇ ਬਜ਼ੁਰਗ ਹੋ ਜਾਂਦੇ ਬਾਅਦ 'ਚ, ਵੀ ਅਸੀਂ ਵੀ ਜਾਣੀ ਕਿ ਇਹ ਸਾਡੇ ਸਰੂਪ ਦਾ ਪਹਿਲਾਂ ਇੱਥੇ ਨਵੇਂ ਨਵੇਂ ਕੈਨੇਡਾ 'ਚ ਆਉਂਦੇ ਸੀ ਤੇ ਪਤਾ ਨਹੀਂ ਸੀ ਇੱਥੋਂ ਦੀਆਂ ਕਮਿਊਨਿਟੀਜ਼ ਨੂੰ ਵੀ ਉਹ ਸਾਰੇ ਸਾਰੇ ਹੀ ਜਿਹੜੇ ਸਾਡੇ ਸਰੂਪ ਵਾਲੇ ਲੋਕ ਸੀ ਉਹਨਾਂ ਨੂੰ ਲੱਗਦਾ ਹੁੰਦਾ ਸੀਗਾ ਵੀ ਬਹੁਤ ਵਧੀਆ ਲੋਕ ਹੈ ਤੇ ਬੜਾ ਮਾਣ ਸਤਿਕਾਰ ਸੀਗਾ।
ਹੂੰ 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 ਜੀ ਜੀ
ਪਰ ਫਿਰ ਉਹ ਕਹਿੰਦੇ ਵੀ ਅਸੀਂ ਆਪ ਇਸ ਵਿੱਚ ਟੋਲੇ ਬਣਾ ਕੇ ਲੜ ਵੀ ਪੈਂਦੇ ਸੀ ਡਾਂਗਾਂ, ਤੇ ਇੱਕੋ ਹੀ ਬੰਦਾ ਕਈ ਵਾਰੀ ਜਾ ਕੇ ਜੱਜ ਸਾਹਮਣੇ ਕਈ ਵਾਰੀ ਖੜਾ ਹੋ ਕੇ ਜ਼ਮਾਨਤੀ ਬਣ ਕੇ ਉਹਨਾਂ ਬੰਦਿਆਂ ਨੂੰ ਆਪੇ ਜ਼ਮਾਨਤ ਤੇ ਛਡਾ ਲਿਆਉਂਦਾ ਸੀ।
ਹੂੰ ਹੂੰ
ਸੋ ਹੌਲੀ ਹੌਲੀ ਸਾਡੀਆਂ ਇਹ ਸ਼ੈਤਾਨੀਆਂ ਦਾ ਪਤਾ ਲੱਗ ਗਿਆ, ਉਹਦੇ ਨਾਲ ਫਿਰ ਸਾਡਾ ਜਿਹੜਾ ਸਰੂਪ ਆ ਉਹਦੇ ਅਕਸ ਤੇ ਵੀ ਜਿਹੜੀ ਆ ਉਹ ਕਿਤੇ ਨਾ ਕਿਤੇ ਉਂਗਲ ਉੱਠੀ।
ਹੂੰ ਹੂੰ ਹੂੰ
ਸੋ ਕੁੱਲ ਮਿਲਾ ਕੇ ਕਿਤੇ ਨਾ ਕਿਤੇ ਜਾਣੀ ਕਿ ਇਹ ਸ਼ੈਤਾਨੀਆਂ ਪਹਿਲਾਂ ਵੀ ਚੱਲਦੀਆਂ ਰਹੀਆਂ ਉਮਰ ਗਰੁੱਪ ਦੇ ਵਿੱਚ, ਹੁਣ ਜਾਣੀ ਕਿ ਸੋਸ਼ਲ ਮੀਡੀਆ ਦੇ ਵਿੱਚ ਇਹਨਾਂ ਦਾ ਸਰੂਪ ਥੋੜ੍ਹਾ ਜਿਹਾ ਵਿਗੜਿਆ ਹੋਇਆ।
ਹੂੰ ਹੂੰ
ਸੋ ਕੁੱਲ ਮਿਲਾ ਕੇ ਇਹ ਹੈ ਜੀ ਵੀ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਵੇਪ ਹੈ ਜਾਂ ਸਿਗਰਟ ਹੈ ਜਾਂ ਆਹ ਭੰਗ ਕੈਨਬਿਸ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਵੀ ਇਹ ਸਭ ਕੁਝ ਜਿਹੜਾ ਸੇਲ ਪਰਚੇਜ਼ ਆ, ਵੀ ਇਹ ਸਕੂਲ ਦੇ ਆਲੇ ਦੁਆਲੇ ਸਟੋਰ ਹੋਵੇ ਜਾਂ ਕਿਤੋਂ ਹੋਰ ਖਰੀਦੇ, ਖਰੀਦਣਾ ਉਸ ਬੱਚੇ ਨੇ ਆ ਜੇ ਤੇ ਜੇਬ ਦੇ ਵਿੱਚ ਚਾਰ ਪੈਸੇ ਘਰੋਂ ਪਾਏ ਹੋਏ ਆ, ਕਿਉਂਕਿ ਉਹਨੇ ਆਪ ਨਹੀਂ ਦਿਹਾੜੀਆਂ ਲਾਈਆਂ, ਪੈਸੇ ਉਹਦੇ ਕੋਲ ਕਿਤੋਂ ਨਹੀਂ ਆਉਣੇ, ਘਰੋਂ ਹੀ ਆਉਣੇ ਆ।
ਹੂੰ ਹੂੰ ਜੀ ਹੂੰ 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 ਘਰੋਂ ਹੀ ਆਉਣੇ, ਬਿਲਕੁਲ। ਹੂੰ ਹੂੰ
ਉਹ ਹੁਣ ਘਰੋਂ ਦਿੱਤੇ ਤਾਂ ਭਾਵੇਂ ਆਪਣੇ ਵਿਚਾਰ ਨਾਲ ਆ ਵੀ ਚਲੋ ਬੱਚੇ ਨੇ ਲੰਚ ਖਰੀਦਣਾ, ਜਾਂ ਬੱਚਾ ਕਹਿੰਦਾ ਵੀ ਮੈਂ ਲੰਚ ਖਰੀਦਣਾ, ਮੈਨੂੰ ਪੈਸੇ ਦਿਓ, ਮੈਂ ਘਰੋਂ ਨਹੀਂ ਰੋਟੀ ਖਾਣੀ, ਜਾਂ ਮਤਲਬ ਜਿਹੜਾ ਬੱਚਾ ਕਹਿੰਦਾ ਮੈਂ ਰੋਟੀ ਨਹੀਂ ਖਾਣੀ, ਮੈਂ ਘਰੋਂ ਨਹੀਂ ਲੰਚ ਲੈ ਕੇ ਜਾਣਾ, ਪਹਿਲਾਂ ਤੇ ਉਸ ਗੱਲ ਨੂੰ ਸਮਝੋ ਵੀ ਇੱਦਾਂ ਕਹਿੰਦਾ ਕਿਉਂ ਆ। ਜੇ ਉਹ ਕਹਿੰਦਾ ਵੀ ਮੈਨੂੰ ਫੋਨ ਲੈ ਦਿਓ, ਵੀ ਇੱਦਾਂ ਕਹਿੰਦਾ ਕਿਉਂ ਆ।
ਹੂੰ ਹੂੰ
ਸੋ ਥੋੜ੍ਹਾ ਜਿਹਾ ਇਹ ਨਾ ਆਪਣਾ ਕਹਿ ਲਓ ਵੀ ਡਿਊ ਡਿਲੀਜੈਂਸ ਆ ਪੇਰੈਂਟਸ ਨੇ ਵੀ ਯੂਜ਼ ਕਰਨਾ ਹੁੰਦਾ, ਵੀ ਸਭ ਕੁਝ ਜੇ ਬੱਚੇ ਦੀਆਂ ਗੱਲਾਂ ਹੀ ਮੰਨਣੀਆਂ ਤੇ ਫਿਰ ਬੱਚਾ ਪੇਰੈਂਟ ਹੋਇਆ ਤੇ ਪੇਰੈਂਟ ਬੱਚੇ ਹੋਏ। ਸੋ ਇਸੇ ਕਰਕੇ ਉਹ ਟੀਚਰਸ ਵੀ ਐਡਵਾਈਸ ਕਰਦੇ ਆ ਵੀ ਤੁਸੀਂ ਜਦੋਂ ਵੀ ਬੱਚਾ ਕੁਛ ਆ ਕੇ ਕਹਿੰਦਾ ਵੀ ਆਹ ਚੀਜ਼ ਮੈਨੂੰ ਸਕੂਲੇ ਚਾਹੀਦੀ ਆ, ਵੀ ਇੱਕ ਵਾਰ ਜ਼ਰੂਰ ਆਪਣੇ ਮਨ ਨੂੰ ਕੁਐਸਚਨ ਪੁੱਛੋ ਵੀ ਚਲੋ ਪੁੱਤਰ ਵੀ ਤੇਰੇ ਨਾ ਟੀਚਰ ਨਾਲ ਗੱਲ ਕਰਦੇ ਆ, ਜੇ ਉਹ ਕਹਿ ਦੇਣਗੇ ਤਾਂ ਆਪਾਂ ਤੈਨੂੰ ਲੈ ਦਿਆਂਗੇ।
ਹੂੰ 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 ਹੂੰ
ਸੋ ਵੀ ਇੱਦਾਂ ਜਦੋਂ ਆਪਾਂ ਨਹੀਂ ਕਰਦੇ ਤੇ ਫਿਰ ਉਹਨਾਂ ਬੱਚਿਆਂ ਦੇ ਵਿੱਚੋਂ ਇਹ ਬੱਚੇ ਆ ਜਿਹੜਾ ਕਿ ਇਹ ਘਰੋਂ ਮਿਲਦਾ ਸਭ ਕੁਝ ਉਹਦਾ ਦੁਰਉਪਯੋਗ ਹੁੰਦਾ ਤੇ ਸਮੱਸਿਆਵਾਂ ਜਿਹੜੀਆਂ ਪਹਿਲਾਂ ਪੈਦਾ ਹੁੰਦੀਆਂ ਫਿਰ ਉਹ ਵੱਡੀਆਂ ਹੁੰਦੀਆਂ।
ਹੂੰ
ਜਿਸ ਕਰਕੇ ਮੈਨੂੰ ਲੱਗਦਾ ਵੀ ਜੇ ਹੁਣ ਘਰੋਂ ਆਪਾਂ ਲੰਚ ਦੇਣ ਦੀ ਪ੍ਰਥਾ ਨੂੰ ਵਧਾਈਏ, ਇਹ ਕੈਸ਼ ਤੇ ਬੈਂਕ ਕਾਰਡ ਦੇਣਾ ਬੰਦ ਕਰੀਏ, ਤੇ ਸਾਲ ਕੁ ਬਾਅਦ ਤੁਸੀਂ ਦੇਖਿਓ ਨਤੀਜੇ ਬੜੇ ਡਿਫਰੈਂਟ ਹੋ ਜਾਣਗੇ, ਜੜ੍ਹੋਂ ਪੁੱਟੀ ਜਾਏਗੀ ਇਹ ਸਮੱਸਿਆ।
ਹੂੰ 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 ਹੂੰ
ਸੋ ਇਸ ਕਰਕੇ ਬਹੁਤ ਸਾਰੇ ਸਟੋਰਸ ਆ ਜਿਹੜੇ ਸਕੂਲਾਂ ਦੇ ਆਲੇ ਦੁਆਲੇ ਦੇ ਵਿੱਚ, ਉਹਨਾਂ ਤੇ ਵੀ ਸਾਡੀ ਨਜ਼ਰ ਹੈ। ਮੈਂ ਪਹਿਲਾਂ ਪਿਛਲੇ ਪ੍ਰੋਗਰਾਮ 'ਚ ਵੀ ਦੱਸਿਆ ਸੀ ਵੀ ਪੁਲਿਸ ਦੋ ਦੇ ਵਿੱਚ ਅਸੀਂ ਭੇਜੀ ਹੈ, ਤੀਜੇ 'ਚ ਤਿਆਰੀ ਹੈ।
ਹੂੰ
ਸੋ ਇਸ ਤਰੀਕੇ ਨਾਲ ਅਸੀਂ ਜੋ ਹੋ ਪਾ ਰਿਹਾ ਉਹ ਤਾਂ ਕਰਾਂਗੇ, ਪਰ ਘਰੋਂ ਜੋ ਇਹ ਸੈੱਲ ਫੋਨ ਹੁਣ ਜਿੱਦਾਂ ਨੱਥਿਆ ਸਾਂ, ਪਰ ਇਹ ਕੈਸ਼ ਤੇ ਹੁਣ ਘਰੋਂ ਦਿੱਤਾ ਜਾਂਦਾ, ਇਹਦੇ 'ਚ ਅਸੀਂ ਸਕੂਲ ਦੇ ਵਿੱਚ ਪਾਬੰਦੀ ਨਹੀਂ ਲਾ ਸਕਦੇ।
ਜੀ। ਹੂੰ ਹੂੰ ਹੂੰ
ਉਹ ਤੇ ਜਿੰਨਾ ਪੇਰੈਂਟਸ ਸਹਿਯੋਗ ਦੇਣਗੇ ਉਨਾ ਜ਼ਿਆਦਾ ਹੀ ਇਹ ਅਸਰਦਾਰ ਤਰੀਕੇ ਨਾਲ ਆਪਾਂ ਇੱਥੇ ਕੰਮ ਕਰ ਸਕਾਂਗੇ।
ਹੂੰ ਹੂੰ ਜੌਹਲ ਸਾਹਿਬ, ਇੱਕ ਸਕੂਲਾਂ ਦੇ ਵਿੱਚ ਵਰਦੀ, ਇਹਦੀ ਵੀ ਹੈ ਜਿਹੜੀ ਬਾਰ-ਬਾਰ ਗੱਲ ਚੱਲਦੀ ਹੈ, ਦੱਬ ਹੋ ਜਾਂਦੀ ਹੈ, ਫਿਰ ਚੱਲਦੀ ਹੈ, ਦੱਬ ਹੋ ਜਾਂਦੀ ਹੈ। ਜੇ ਤੁਹਾਡਾ ਵਿਊ ਪੁਆਇੰਟ ਲੈਣਾ ਚਾਹੀਏ ਵੀ ਸਕੂਲਾਂ ਦੇ ਵਿੱਚ ਕੀ ਵਰਦੀ ਹੈ ਜਿਹੜੀ ਇਹ ਹੋਣੀ ਚਾਹੀਦੀ ਹੈ, ਕਿਉਂਕਿ ਚਲੋ ਤੁਸੀਂ ਜਿਸ ਪੋਜੀਸ਼ਨ ਤੇ ਹੈ ਤੇ ਇੱਕ ਆਪਾਂ ਨਿਰਪੱਖ ਗੱਲ ਕਰਦੇ, ਪਰ ਤੁਹਾਡਾ ਜੇ ਪਰਸਨਲ ਵਿਊ ਲੈਣਾ ਹੋਵੇ ਜਾਂ ਮਾਪੇ ਜੇ ਤੁਹਾਡੇ ਤੱਕ ਇਸ ਬਾਬਤ ਗੱਲ ਕਰਦੇ ਆ?
ਦੇਖੋ, ਜਿੱਥੇ ਕੋਈ ਸਮੱਸਿਆਵਾਂ ਹੋਣ ਨਾ, ਉੱਥੇ ਜਿਹੜੇ ਸਮੱਸਿਆਵਾਂ ਦਾ ਦਰਦ ਰੱਖਣ ਵਾਲੇ ਲੋਕ ਆ, ਉਹ ਤਰ੍ਹਾਂ ਤਰ੍ਹਾਂ ਦੇ ਆਈਡੀਆਜ਼ ਫਿਰ ਦੇਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਸਮੱਸਿਆਵਾਂ ਹੱਲ ਹੋਣ ਤੇ ਸਮਾਜ ਅੱਗੇ ਵਧੇ।
ਹੂੰ
ਉਹਨਾਂ ਭੈਣ ਭਰਾਵਾਂ ਦੀ ਸੋਚ ਸਾਨੂੰ ਸਮਝ ਆਉਂਦੀ ਆ, ਪਰ ਇਹ ਬਿਨਾਂ ਵਰਦੀਆਂ ਵਾਲੇ ਸਮਾਜਾਂ ਨੇ ਵੀ ਬਹੁਤ ਤਰੱਕੀਆਂ ਕੀਤੀਆਂ।
ਹੂੰ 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 ਹੂੰ
ਆਪਾਂ ਪੰਜਾਬ ਤੋਂ ਵਰਦੀਆਂ ਹੀ ਪਾਉਂਦੇ ਆਏ ਹਾਂ, ਪਹਿਲੀ ਤਾਂ ਇਹ ਗੱਲ।
ਹੂੰ ਹੂੰ
ਦੂਸਰਾ, ਅਸੀਂ ਇੱਥੇ ਨਾ ਵਰਦੀ ਇੱਕ ਸਕੂਲ ਦੇ ਵਿੱਚ, ਤੁਸੀਂ ਮਾਊਂਟ ਰੋਇਲ ਦੇ ਵਿੱਚ ਵਾਰਡ ਦਸ ਦੇ ਵਿੱਚ ਕਦੀ ਵੀ ਜਾਇਓ, ਉੱਥੇ ਲਾਈ ਸੀ, ਫਿਰ ਕਮਿਊਨਿਟੀ ਨੇ, ਸਟੂਡੈਂਟਸ ਨੇ ਆਪ ਹੀ ਸਹਿਯੋਗ ਨਹੀਂ ਦਿੱਤਾ ਤੇ ਉਹ ਵਰਦੀ ਬੰਦ ਕਰਨੀ ਪੈ ਗਈ ਸੀਗੀ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਆਪਾਂ ਨਾ ਇੱਥੇ ਮਲਟੀ ਕਲਚਰਲ ਸੁਸਾਇਟੀ ਦੇ ਵਿੱਚ ਰਹਿੰਦੇ ਹਾਂ ਵੀ ਇੱਕ ਬੰਦਾ ਜਿੱਦਾਂ ਸੋਚੇ, ਜ਼ਰੂਰੀ ਨਹੀਂ ਵੀ ਉਹ ਸੋਚ ਸਿਰੇ ਚੜ੍ਹ ਜਾਣੀ ਚਾਹੀਦੀ ਆ।
ਹੂੰ
ਇਹ ਹੁਣ ਆਪਾਂ ਜੇ ਮਲਟੀਕਲਚਰਲਿਜ਼ਮ ਇਸ ਕੰਟਰੀ ਨੂੰ ਆਪ ਚੂਜ਼ ਕੀਤਾ ਸੀ, ਮਤਲਬ ਇੱਥੇ ਧੱਕੇ ਨਾਲ ਤੇ ਸਾਨੂੰ ਕੋਈ ਲਿਆਇਆ ਨਹੀਂ।
ਹੂੰ ਹੂੰ
ਸੋ ਇਸ ਕਰਕੇ ਸਾਰਿਆਂ ਦੀ ਹੀ ਗੱਲ ਕਈ ਵਾਰੀ ਸੁਣਨੀ ਪੈਂਦੀ ਆ।
ਹੂੰ ਹੂੰ ਹੂੰ
ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਮੈਜੋਰਿਟੀ ਦੇ ਨਾਲ ਨੈਚੁਰਲੀ ਫਿਰ ਉਹ ਜਿਹੜਾ ਜਿਵੇਂ ਡਿਸੀਜਨ ਆ ਉਹ ਬਣਦਾ। ਪਰ ਫਿਰ ਵੀ ਅਸੀਂ ਇੱਦਾਂ ਕੀਤਾ ਹੋਇਆ ਸਿਸਟਮ ਦੇ ਵਿੱਚ ਵੀ ਪ੍ਰਿੰਸੀਪਲ ਉਹਨਾਂ ਦੇ ਇੱਕ ਸਕੂਲ ਕੌਂਸਲ ਹੈ, ਵੀ ਸਕੂਲ ਕੌਂਸਲ ਹੀ ਫਰਜ਼ ਕਰੋ ਜੇ ਮਤਾ ਪਾਸ ਕਰਕੇ ਦੇ ਦੇਵੇ ਵੀ ਇਸ ਸਕੂਲ ਦੇ ਵਿੱਚ ਵਰਦੀ ਲੱਗਣੀ ਚਾਹੀਦੀ ਆ, ਤੇ ਪ੍ਰਿੰਸੀਪਲ ਆ ਜਿਹੜਾ ਉਹ ਸਰਵੇ ਇਨੀਸ਼ੀਏਟ ਕਰ ਸਕਦਾ ਉਸ ਸਕੂਲ ਦੀ ਕਮਿਊਨਿਟੀ ਦੇ ਕੋਲ, ਤੇ ਜੇ ਸੱਤਰ ਪਰਸੈਂਟ ਲੋਕ ਲਿਖ ਕੇ ਸਹਿਮਤ ਹੋ ਜਾਣ ਕਿ ਹਾਂਜੀ ਜੀ ਵੀ ਇੱਥੇ ਵਰਦੀ ਲਾ ਦਿਓ, ਕਿਉਂਕਿ ਵਰਦੀ ਪ੍ਰਿੰਸੀਪਲ ਨੇ ਤੇ ਬੱਚਿਆਂ ਨੂੰ ਪਵਾਉਣੀ ਨਹੀਂ ਘਰਾਂ ਤੋਂ, ਪੇਰੈਂਟਸ ਨੇ ਪਵਾਉਣੀ ਆ ਤੇ ਬੱਚਿਆਂ ਨੇ ਪਾਉਣੀ ਆ, ਤੇ ਜੇ ਉਹ ਪਾਉਣੀ ਚਾਹੁਣਗੇ ਤੇ ਰੋਕਣ ਵਾਲਾ ਕੌਣ ਹੈ?
ਹੂੰ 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 ਜੀ ਜੀ
ਸੋ ਇਸ ਕਰਕੇ ਇਹ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਸਾਨੂੰ ਸੱਤਰ ਪਰਸੈਂਟ ਪਲੱਸ ਕਮਿਊਨਿਟੀ ਦਾ ਸਹਿਯੋਗ ਚਾਹੀਦਾ।
ਹੂੰ ਹੂੰ
ਜਿੱਥੇ ਵੀ ਜੇ ਸਕੂਲ ਦੇ ਵਿੱਚ ਇਹ ਸਹਿਯੋਗ ਮਿਲ ਜਾਏ, ਉੱਥੇ ਵਰਦੀ ਲੱਗ ਸਕਦੀ ਹੈ।
ਹੂੰ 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 ਸੋ ਮਤਲਬ ਇਹ ਇਸ ਹਿਸਾਬ ਨਾਲ ਹੈ ਵੀ ਜੇ ਤੁਸੀਂ ਚਾਹੁੰਦੇ ਆ ਤੇ ਇਹ ਤੁਹਾਡੇ ਤੱਕ ਪਹੁੰਚ ਕਰ ਸਕਦੇ ਆ ਜਾਂ ਫਿਰ ਸਕੂਲਾਂ ਦੇ ਜਿਹੜੇ ਮੁਖੀ ਆ ਜਾਂ ਪ੍ਰਿੰਸੀਪਲ ਆ ਉਹਨਾਂ ਨੂੰ ਡਾਇਰੈਕਟ ਮਿਲ ਸਕਦੇ ਆ ਵੀ ਸਾਡੇ ਮਨਾਂ ਦੇ ਵਿੱਚ ਇਹ ਸੁਝਾਅ ਆ, why not ਇਹਦੇ ਤੇ ਆ ਜਿਹੜਾ ਬਾਕੀ ਪੇਰੈਂਟਸ ਦੇ ਸੁਝਾਅ ਲਿੱਤੇ ਜਾਣ।
ਬਿਲਕੁਲ, ਪ੍ਰਿੰਸੀਪਲ ਨੂੰ ਦੇਖੋ, ਪ੍ਰਿੰਸੀਪਲ ਜਦੋਂ ਵੀ ਮੈਂ ਜਾਂਦੇ ਆਪਾਂ ਵਿਜ਼ਿਟ ਤੇ, ਉਹ ਕਹਿੰਦੇ ਜੀ ਵੀ ਸਾਡੇ ਦਰਵਾਜ਼ੇ ਖੁੱਲ੍ਹੇ ਆ, ਭੈਣ ਭਰਾ ਜਦੋਂ ਆਉਣ, ਜੋ ਵੀ ਉਹ ਉਹਨਾਂ ਦੇ ਮਨ ਵਿੱਚ ਆ ਸਾਡੇ ਨਾਲ ਡਿਸਕਸ ਕੀਤਾ ਜਾ ਸਕਦਾ।
ਹੂੰ
ਫਿਰ ਹਰ ਸਕੂਲ ਦੀ ਸਕੂਲ ਸਕੂਲ ਕੌਂਸਲ ਹੈ, ਉਹਨਾਂ ਦੀ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਵਿੱਚ ਜਾ ਕੇ ਆਪਣਾ ਸੁਝਾਅ ਰੱਖਿਆ ਜਾ ਸਕਦਾ।
ਹੂੰ ਹੂੰ
ਸੋ ਰਸਤੇ ਬੜੇ ਮੌਜੂਦ ਆ, ਕਈ ਵਾਰੀ ਇਹ ਕਮਿਊਨੀਕੇਸ਼ਨ ਗੈਪ ਕਰਕੇ ਆਪਾਂ ਉਹਨਾਂ ਰਸਤਿਆਂ ਵੱਲ ਨੂੰ ਤੁਰਦੇ ਨਹੀਂ ਆ, ਸਮਾਂ ਨਹੀਂ ਹੁੰਦਾ, ਪਰ ਜ਼ਰੂਰ ਪ੍ਰਿੰਸੀਪਲ ਟੀਚਰ ਕਦੇ ਵੀ ਨਹੀਂ ਕਹਿੰਦੇ ਵੀ ਸਾਨੂੰ ਮਿਲਣ ਆਓ।
ਹੂੰ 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 ਜੌਹਲ ਸਾਹਿਬ, ਹੋਰ ਕਿਹੜੇ ਅਹਿਮ ਮੁੱਦੇ ਹੈ ਜਿਨ੍ਹਾਂ ਤੇ ਤੁਸੀਂ ਪਿੱਛੇ ਜਿਹੇ ਆ ਜਿਹੜੀ ਕਈ ਮੁੱਦੇ ਚੱਕੇ ਵੀ ਹੈਗੇ ਤੇ ਉਹਨਾਂ ਦਾ ਹੱਲ ਵੀ ਕੱਢਿਆ, ਤੇ ਇਸ ਵਕਤ ਤੁਹਾਨੂੰ ਕੀ ਲੱਗਦਾ ਵੀ ਸਭ ਤੋਂ ਜਿਹੜੇ ਕਮਿਊਨਿਟੀ ਦੇ ਵਿੱਚ ਹੈ ਜਾਂ ਪੇਰੈਂਟਸ ਦੇ ਨਾਲ ਵੀ ਹੈ ਜਿਹੜਾ ਬੱਚਿਆਂ ਦਾ ਜਿਹੜਾ ਕਮਿਊਨੀਕੇਸ਼ਨ ਗੈਪ ਹੈ ਜਿਹੜਾ ਉਹ ਪੈਂਦਾ ਜਾ ਰਿਹਾ ਆ, ਸੋ ਇਹਦੇ ਤੇ ਕੀ ਗੱਲ ਕੀਤੀ ਜਾ ਸਕਦੀ ਹੈ ਜਾਂ ਕਿਸ ਹਿਸਾਬ ਦੇ ਨਾਲ ਮਾਪਿਆਂ ਨੂੰ ਗਾਈਡੈਂਸ ਕੀਤੀ ਜਾ ਸਕਦੀ ਹੈ? ਜਿੱਦਾਂ ਤੁਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਵੀ ਅੱਜ ਕੱਲ੍ਹ ਤੁਸੀਂ ਦੇਖੋ ਖਬਰਾਂ ਦੇ ਵਿੱਚ ਆਮ ਬਾਰਾਂ ਸਾਲਾਂ ਵਾਲਾ, ਤੇਰਾਂ ਸਾਲਾਂ ਵਾਲੇ, ਹਾਂਜੀ, ਇਹ ਟੀਨ ਜਿਹੜੀ ਏਜ ਹੈ ਤੇ ਉਹ ਆਮ ਉਹਨਾਂ ਦੇ ਉੱਤੇ ਆ ਜਿਹੜੇ ਚਾਰਜਸ ਲੱਗ ਰਹੇ ਨੇ। ਆਮ ਦੇਖਦੇ ਆਪਾਂ ਖਬਰਾਂ, ਤਕਰੀਬਨ ਨਿੱਤ ਦੀਆਂ ਖਬਰਾਂ 'ਚ ਕੋਈ ਨਾ ਕੋਈ ਇੱਦਾਂ ਦਾ ਹੁੰਦਾ ਜਿੱਥੇ ਕੋਈ ਨਾ ਕੋਈ ਟੀਨ ਇਨਵੋਲਵ ਹੁੰਦਾ।
ਯੈਸ, ਨਹੀਂ ਬਿਲਕੁਲ ਠੀਕ ਹੈ। ਇਹ ਦੇਖੋ, ਜੇ ਆਪਾਂ ਇੰਟਰਨੈਸ਼ਨਲ ਸਟੂਡੈਂਟਸ 'ਤੇ ਵੀ ਏਡਾ ਵੱਡਾ ਧੱਬਾ ਲੱਗਦਾ ਵੀ ਉਹਨਾਂ ਨੇ ਆ ਕੇ ਕੈਨੇਡਾ ਖਰਾਬ ਕਰ ਦਿੱਤਾ।
ਹੂੰ
ਵੈਸੇ ਕੈਨੇਡਾ ਖਰਾਬ ਕਰਨ ਵਾਲੇ ਵਾਲੀਆਂ ਸ਼ੁਰੂ ਤੋਂ ਹੀ ਰਹੇ ਆ। ਇੱਥੇ ਜਿੰਨਾ ਕਿ ਕੈਨੇਡਾ ਇੱਕ ਵਗਦਾ ਸਮੁੰਦਰ ਸੀ, ਇਹਦੇ ਵਿੱਚ ਜਿੰਨੀ ਕੁ ਚੁੰਝ ਕਿਸੇ ਦੀ ਭਰ ਹੋਈ, ਕਿਸੇ ਨੇ ਘੱਟ ਨਹੀਂ ਕੀਤੀ ਆ।
ਹੂੰ ਹੂੰ ਹੂੰ
ਐਲ ਐਮ I A the sale ਤੁਸੀਂ ਆ ਦੇਖ ਲਓ, ਇਹ ਕੈਨੇਡਾ ਦੇ ਜੰਮੇ ਪਲੇ ਲੋਕਾਂ ਨੇ ਕਿੰਨੀ ਕੀਤੀ ਤੇ ਬਾਹਰੋਂ ਆਏ ਲੋਕਾਂ ਨੇ ਕਿੰਨੀ ਕੀਤੀ।
ਹੂੰ ਹੂੰ
ਸੋ ਜਿੰਨਾ ਕੁ ਕਿਸੇ ਦਾ ਵੱਸ ਚੱਲਿਆ ਨਾ ਹੱਥ ਮਾਰਨ ਨੂੰ, ਘੱਟ ਕਿਸੇ ਨੇ ਨਹੀਂ ਕੀਤੀ।
ਹੂੰ ਹੂੰ
ਚਲੋ ਅੱਜ ਠੀਕ ਆ ਵੀ ਇਹ ਆਪਾਂ ਪੰਜਾਬ ਦੇ ਵਿੱਚੋਂ ਇਹ ਸਾਡੀ ਕਮਿਊਨਿਟੀ ਜ਼ਿਆਦਾ ਆ ਗਏ ਤੇ ਧੱਬਾ ਆਪਾਂ ਇਹਨਾਂ ਤੇ ਸੌਖਾ ਲਾ ਸਕਦੇ ਹਾਂ, ਪਰ ਕਿਉਂਕਿ ਚਰਚਾ ਜ਼ਿਆਦਾ ਹੋ ਰਹੀ ਆ।
ਹੂੰ ਹੂੰ ਹੂੰ
ਪਹਿਲਿਆਂ ਸਮਿਆਂ ਦੇ ਵਿੱਚ ਮੈਂ ਫੇਰ ਕਹਿੰਦਾ ਵੀ ਚਰਚਾ ਘੱਟ ਹੁੰਦੀ ਸੀ, ਪਰ ਇਹ ਚੀਜ਼ਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੰਨਾ ਕੁ ਜ਼ੋਰ ਕਿਸੇ ਦਾ ਲੱਗਦਾ ਸੀ ਬਹੁਤ ਜ਼ਿਆਦਾ ਲੱਗਦਾ ਹੀ ਰਿਹਾ।
ਹੂੰ ਹੂੰ
ਇਹ ਕੈਨੇਡਾ ਬਰੈਂਪਟਨ ਪਿਛਲੇ ਚਾਲੀ ਸਾਲਾਂ ਤੋਂ ਜਿੱਥੇ ਚੱਲ ਕੇ ਜਿੱਥੇ ਹੁਣ ਪਹੁੰਚਿਆ, ਐਵੇਂ ਹੀ ਥੋੜ੍ਹਾ ਪਹੁੰਚਿਆ ਵੀ ਆਪੇ ਹੀ ਪਹੁੰਚ ਗਿਆ ਚੁਟਕੀ ਮਾਰ ਕੇ।
ਹੂੰ
ਆਪਾਂ ਚੰਗੇ ਸ਼ਹਿਰ ਵਿੱਚ ਆਏ ਹੋਈਏ, ਉਹਨੂੰ ਅਪਣਾਇਆ ਹੋਵੇ ਤੇ ਚਾਲੀ ਸਾਲਾਂ ਬਾਅਦ ਕਹੀਏ ਵੀ ਇਹ ਸ਼ਹਿਰ ਬਹੁਤ ਮਾੜਾ ਹੋ ਗਿਆ, ਇੱਥੇ ਆਇਆ ਕੌਣ ਆ ਜੀ ਹੋਰ।
ਸੋ ਇਸ ਕਰਕੇ ਕੁੱਲ ਮਿਲਾ ਕੇ ਜਾਣੀ ਵੀ ਮੈਂ ਦੇਖਦਾ ਵੀ ਨੌਜਵਾਨ ਅਵਸਥਾ ਦੇ ਵਿੱਚ ਸਪੈਸ਼ਲੀ ਜਦੋਂ ਪੇਰੈਂਟ ਅਗਵਾਈ ਦੇਣ ਯੋਗ ਨਾ ਹੋਣ, ਮੈਂ ਯੋਗ ਕਿਹਾ, ਮੈਂ ਇਹ ਨਹੀਂ ਕਿਹਾ ਵੀ ਨਾ ਹੋਣ, ਕਿਉਂਕਿ ਫਿਰ ਬੱਚੇ ਇੱਥੇ ਇਕੱਲੇ ਆਏ, ਆਪਾਂ ਨੂੰ ਲੱਗਦਾ ਵੀ ਅਗਵਾਈ ਦੇਣ ਲਈ ਪੇਰੈਂਟਸ ਹੈ ਨਹੀਂ ਗੇ, ਪਰ ਇੱਥੇ ਲੋਕਲ ਬਹੁਤ ਸਾਰੇ ਬੱਚੇ ਜਿਨ੍ਹਾਂ ਦੇ ਪੇਰੈਂਟਸ ਅਗਵਾਈ ਦੇਣ ਦੇ ਯੋਗ ਨਹੀਂ, ਉਹਨਾਂ ਬੱਚਿਆਂ ਦਾ ਵੀ ਇਹੀ ਹਾਲ ਹੈ ਵੀ ਤੇਰਾਂ ਸਾਲ ਦੀ ਉਮਰ ਦੇ ਵਿੱਚ ਡਾਕਾ ਮਾਰਦਾ ਨਿਆਣਾ ਫੜਿਆ ਗਿਆ।
ਹੂੰ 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 ਜੀ ਹੂੰ
ਹੁਣ ਨਹੀਂ ਤੇ ਤੇਰਾਂ ਸਾਲ ਦਾ ਬੱਚਾ ਘਰ ਵਿੱਚ ਨਹੀਂ ਆ ਰਾਤ ਨੂੰ ਬਾਰਾਂ ਵਜੇ, ਤੇ ਪੇਰੈਂਟਸ ਕੀ ਕਰ ਰਿਹਾ?
ਹੂੰ ਹੂੰ ਹੂੰ
ਪੇਰੈਂਟਸ ਨੂੰ ਨਹੀਂ ਪਤਾ, ਹਨਾ?
ਹੂੰ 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 ਜੀ
ਸੋ ਇਸ ਕਰਕੇ ਮਤਲਬ ਅਗਵਾਈ ਦੇਣ ਯੋਗ ਪੇਰੈਂਟਸ ਆ ਜਿਹੜੇ, ਉਹਨਾਂ ਦੇ ਬੱਚੇ ਕਮਾਲਾਂ ਵੀ ਕਰ ਰਹੇ ਆ, ਉਹਨਾਂ ਦੇ ਪੇਰੈਂਟਸ ਵੀ ਨੈਚੁਰਲੀ ਕਮਾਲਾਂ ਕਰ ਰਹੇ ਆ।
ਹੂੰ ਹੂੰ ਹੂੰ
ਪਰ ਜਿਹੜੇ ਪੇਰੈਂਟਸ, ਮੈਂ ਪਿਛਲੀ ਵਾਰੀ ਵੀ ਪ੍ਰੋਗਰਾਮ 'ਚ ਕਿਹਾ ਸੀ, ਅੱਜ ਫੇਰ ਕਹਿੰਦਾ, ਆਪ ਰਾਹਾਂ ਤੋਂ ਭਟਕੇ ਹੋਏ ਤੇ ਭਟਕੀਆਂ ਹੋਈਆਂ, ਸਪੈਸ਼ਲੀ ਸੋਸ਼ਲ ਮੀਡੀਆ ਫੋਨਾਂ ਦੇ ਉੱਤੇ, ਉਹਨਾਂ ਨੇ ਆਪਣੇ ਬੱਚਿਆਂ ਨੂੰ ਕੀ ਅਗਵਾਈ ਦੇਣੀ ਹੈ ਤੇ ਕੀ ਸੋਸ਼ਲ ਮੀਡੀਆ ਅਬਿਊਜ਼ ਉਹਨਾਂ ਨੇ ਆਪਣੇ ਬੱਚਿਆਂ ਦਾ ਰੋਕ ਲੈਣਾ ਹੈ।
ਹੂੰ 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 ਹੂੰ
ਸੋ ਇਹ ਪੇਰੈਂਟਸ ਦੀ ਅਗਵਾਈ ਦੀ ਹੀ ਕਮੀ ਹੈ ਕਿ ਉਹਨਾਂ ਨੇ ਬਿਨਾਂ ਸੋਚ ਵਿਚਾਰ ਤੋਂ ਉਹਨਾਂ ਨੂੰ ਸੋਸ਼ਲ ਮੀਡੀਆ, ਸਾਰੇ ਇੰਟਰਨੈਟਾਂ ਦੇ ਨਾਲ ਖੁੱਲ੍ਹਾ ਨਿਵਾਜਿਆ ਹੋਇਆ ਫੋਨ ਦੇ ਦੂ ਕੇ, ਤੇ ਉਹਨਾਂ ਦੀ ਘਰਾਂ ਦੇ ਵਿੱਚ ਕੋਈ ਨਿਗਰਾਨੀ ਮੁਸਤੈਦੀ ਬੈਡਰੂਮਾਂ ਤੱਕ ਹੈ ਨਹੀਂ ਕਿ ਵੀ ਉਹਨਾਂ ਡਿਵਾਈਸਿਸ ਦੇ ਨਾਲ ਉਹ ਕੀ ਕਰ ਰਹੇ ਨੇ।
ਜੀ ਹੂੰ ਹੂੰ
ਇਨ ਬਿਟਵੀਨ ਆਸਟ੍ਰੇਲੀਆ ਨੇ ਕਾਨੂੰਨ ਇਹ ਪਾਸ ਕਰ ਦਿੱਤਾ ਹੈ ਉਹਨਾਂ ਦੀ ਲੋਕ ਸਭਾ ਦੇ ਵਿੱਚ, ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ, ਵੀ ਸੋਲਾਂ ਸਾਲ ਦੇ ਬੱਚਿਆਂ ਤੋਂ ਘੱਟ ਉਮਰ ਦੇ ਜਿਹੜੇ ਸਾਰੇ ਨਿਆਣੇ ਨੇ ਵੀ ਉਹਨਾਂ ਤੇ ਸੋਸ਼ਲ ਮੀਡੀਆ ਬੈਨ ਹੋਏਗਾ।
ਜੀ ਹੂੰ ਹੂੰ
ਸੋ ਕੁੱਲ ਮਿਲਾ ਕੇ ਇੱਥੋਂ ਤੱਕ ਸਰਕਾਰਾਂ ਤੇ ਚਲੋ ਪਹੁੰਚ ਰਹੀਆਂ, ਪਰ ਇਹ ਘਰੋਂ ਹੀ ਜੇ ਕੰਮ ਮੁਸਤੈਦੀ ਨਾਲ ਜੋ ਸਰਕਾਰਾਂ ਨੂੰ ਆਪਾਂ ਕਰਨ ਨੂੰ ਕਹਿ ਰਹੇ ਵੀ ਘਰੋਂ ਆਪਾਂ ਆਪ ਹੀ ਕਰ ਲਈਏ, ਵੀ ਸੋਲਾਂ ਸਾਲ ਦੇ ਛੋਟੀ ਉਮਰ ਦੇ ਬੱਚਿਆਂ ਨੂੰ ਲੈ ਕੇ ਹੀ ਨਾ ਦਈਏ ਸਭ ਕੁਝ ਪੁਆੜੇ ਦੀਆਂ ਜੜ੍ਹਾਂ, ਤੇ ਨਾ ਪੁਆੜੇ ਪੈਦਾ ਹੋਣਗੇ।
ਹੂੰ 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 ਹੂੰ
ਸੋ ਇਸ ਕਰਕੇ ਅਗਵਾਈ ਦੇਣ ਵਾਲੇ ਪੇਰੈਂਟਸ ਦੀ ਬਹੁਤ ਜ਼ਰੂਰਤ ਹੈ ਜੀ।
ਜਿਹੜੀਆਂ ਜੌਹਲ ਸਾਹਿਬ, ਹੁਣ ਆਪਾਂ ਰੈਪ ਅਪ ਹੀ ਕਰਨਾ ਦੋ ਕੁ ਮਿੰਟ ਦੇ ਵਿੱਚ, ਐਲ ਐਮ I ਦਾ ਮੁੱਦਾ ਵੀ ਹੈ ਜਿਹੜਾ ਤੁਸੀਂ ਬੜੇ ਚਿਰ ਤੋਂ ਚੱਕਿਆ ਹੋਇਆ ਸੀਗਾ ਵੀ ਇਹ ਬਹੁਤ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ ਨੇ, ਹਾਂਜੀ, ਜਿਹੜੇ ਇੱਥੇ ਟੈਂਪਰੇਰੀ ਵਰਕਰਸ ਆ ਰਹੇ ਆ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਸੋ ਹੁਣ ਕੁਝ ਕੁ ਪਿੱਛੇ ਸਮੇਂ ਤੋਂ ਆ ਜਿਹੜਾ ਐਲ ਐਮ I ਦੇ ਉੱਤੇ ਵੀ ਆ ਜਿਹੜੀਆਂ ਚੂੜੀਆਂ ਕੱਸੀਆਂ ਗਈਆਂ, ਵੱਖ-ਵੱਖ ਪੜਾਵਾਂ ਦੇ ਵਿੱਚ ਹੈ ਜਿਹੜਾ ਇਸ ਨੂੰ ਹੈ ਜਿਹੜਾ ਹੋਰ ਸਖਤ ਕੀਤਾ ਗਿਆ, ਤੇ ਹੁਣ ਖਬਰਾਂ ਇਹ ਵੀ ਆ ਰਹੀਆਂ ਕਿ ਜਿਹੜੇ ਪੰਜਾਹ ਪੁਆਇੰਟਸ ਨਾਲ ਜੁੜਦੇ ਹੈ ਉਹਨਾਂ ਨੂੰ ਵੀ ਸ਼ਾਇਦ ਸਰਕਾਰ ਬੰਦ ਕਰਨ ਵਾਲੇ ਵਿਚਾਰ ਕਰ ਰਹੀ ਹੈ। ਸੋ ਇਹਦੇ ਤੇ ਕੀ ਆਪਣਾ ਟੇਕ ਦੇਣਾ ਚਾਹੋਗੇ?
ਮੈਂ ਇਹ ਦੇਖਣਾ ਚਾਹੁੰਦਾ ਟੇਕ ਸ਼ਮੀ ਜੀ ਕਿ ਵੀ ਆਪਾਂ ਫਲ ਖਾਣਾ ਹੁੰਦਾ, ਗਿਟਕਾਂ ਨਹੀਂ ਗਿਣਨੀਆਂ ਹੁੰਦੀਆਂ।
ਹੂੰ
ਆਪਾਂ ਜਿਹੜਾ ਦੇਖਦੇ ਹਾਂ ਵੀ ਐਕਸੈਂਟ ਨਹੀਂ ਆਉਂਦਾ ਵੀ ਫਿਰ ਉਹ ਗਿਟਕਾਂ ਗਿਣਨ ਵਾਲੀ ਗੱਲ ਆ।
ਹੂੰ ਹੂੰ
ਕੋਈ ਕਿੱਥੇ ਪੈਦਾ ਹੋਏ, ਕਿੱਥੇ ਜਾ ਕੇ ਕਮਾਲਾਂ ਕਰ ਦਿੱਤੀਆਂ, ਆਪੋ ਆਪਣੀ ਸਮਝ ਦਾ ਕਮਾਲ ਹੈ। ਸੋ ਆਪਾਂ ਫਲ ਖਾਈਏ, ਗਿਟਕਾਂ ਨਾ ਗਿਣੀਏ।
ਹੂੰ
ਇੱਥੋਂ ਨਾ ਕੈਨੇਡਾ ਤੋਂ ਕਈ ਵਾਰੀ ਪੜ੍ਹਨ ਲੋਕ ਜਾਣਗੇ ਸਕਾਟਲੈਂਡ, ਇੰਗਲੈਂਡ ਦੇ ਵਿੱਚ, ਹੱਲੇ ਕਿ ਹੁਣ ਇੱਥੋਂ ਪੜ੍ਹੇ ਬੱਚਿਆਂ ਦਾ ਐਕਸੈਂਟ ਹੈ ਤੇ ਪਰ ਉਹਨਾਂ ਨੂੰ ਸਕਾਟਲੈਂਡ ਦੇ ਵਿੱਚ ਜਾ ਕੇ ਉਹਨਾਂ ਦੀ ਅੰਗਰੇਜ਼ੀ ਕਈ ਵਾਰੀ ਸਮਝ ਨਹੀਂ ਆਉਂਦੀ।
ਜੀ ਹੂੰ।
ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਆਪਾਂ ਇਲਾਕਾ ਬਦਲ ਲਈਏ ਤੇ ਇੱਕ ਦੂਜੇ ਦੀ ਕਈ ਵਾਰੀ ਬੋਲੀ ਸਮਝਣ 'ਚ ਔਖ ਹੈ। ਹਿਮਾਲਿਆ ਪਰਬਤ ਤੇ ਚਲੇ ਜਾਈਏ, ਉੱਥੇ ਉਹਨਾਂ ਦੀ ਬੋਲੀ ਕੋਈ ਵੀ ਨਹੀਂ ਸਮਝ ਪਾ ਰਿਹਾ।
ਹੂੰ ਹੂੰ ਹੂੰ।
ਸੋ ਇਸ ਕਰਕੇ ਮੈਂ ਸਮਝਾਂਗਾ ਵੀ ਆਪਾਂ ਫਲ ਖਾਣਾ ਜਾਰੀ ਰੱਖੀਏ। ਕੋਈ ਮੈਨੂੰ ਐਸਾ ਕੰਮ ਦੱਸਿਆ ਜਾ ਸਕਦਾ ਵੀ ਜਿਹੜੇ ਪਹਿਲਾਂ ਹੋ ਰਿਹਾ ਸੀ ਮੇਰੇ ਆਉਣ ਤੋਂ ਹੁਣ ਉਹ ਰੁਕ ਗਿਆ, ਵੀ ਫਰਕ ਕੀ ਪੈ ਗਿਆ? ਇਸ ਕਰਕੇ ਅੱਠ ਸਾਲ ਦੀ ਜੰਗ ਪੂਰੇ ਦੇਸ਼ ਦੇ ਵਿੱਚ ਐਲ ਐਮ I A ਦੇ ਅਪਰਾਧ ਦੇ ਖਿਲਾਫ ਇਕੱਲੇ ਸਤਪਾਲ ਸਿੰਘ ਜੌਹਲ ਨੇ ਔਨ the record ਲੜੀ ਹੈ।
ਜੀ ਜੀ।
ਔਰ ਭਾਵੇਂ ਮੈਂ ਕੈਨੇਡੀਅਨ ਬੋਰਨ ਨਹੀਂ ਸੀ, ਪਰ ਇਹ ਜੰਗ ਜਿੱਤੀ ਗਈ ਹੈ। ਜਿਨ੍ਹਾਂ ਨੂੰ ਅੱਜ ਕੋਈ ਫਰਕ ਪੈਂਦਾ ਲੱਗਦਾ, ਉਹਨਾਂ ਨੂੰ ਵੀ ਪਤਾ ਸੀ ਵੀ ਇਹ ਸਭ ਬੇਈਮਾਨੀਆਂ ਚੱਲ ਰਹੀਆਂ ਤੇ ਕੈਨੇਡਾ ਦਾ ਸੱਤਿਆਨਾਸ਼ ਘੁਣ ਤੇ ਸਿਉਂਕ ਬਣ ਕੇ ਹੋ ਰਿਹਾ।
ਹੂੰ ਹੂੰ
ਤੇ ਉਦੋਂ ਉਹ ਭੈਣ ਭਰਾ ਵੀ ਬੋਲ ਸਕਦੇ ਸੀ ਵੀ ਫਰਕ ਬਹੁਤ ਵੱਡਾ ਪੈ ਰਿਹਾ ਕੈਨੇਡਾ ਨੂੰ, ਆਓ ਆਪਾਂ ਰੋਕੀਏ।
ਹੂੰ
ਉਹ ਨਹੀਂ ਬੋਲੇ, ਬੋਲੀਆਂ ਹੋਣਗੇ ਜੀ ਉਦੋਂ। ਮੈਂ ਸਹਿਯੋਗ ਮੰਗਦਾ ਸੀ, ਮੇਰਾ ਸਹਿਯੋਗ ਇਸ ਜੰਗ 'ਚ ਕਿਸੇ ਨੇ ਦਿੱਤਾ ਨਹੀਂ।
ਹੂੰ ਹੂੰ
ਇੱਕ ਐਮਪੀ ਨੂੰ ਈਮੇਲ ਭੇਜਣ ਤੋਂ ਡਰਦੇ ਰਹੇ ਭੈਣ ਭਰਾ, ਇਹ ਸੱਚੀ ਗੱਲ ਹੈ, ਮੇਰੇ ਕੋਲ ਔਨ the ਰੈਕੋਰਡ ਆ।
ਹੂੰ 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 ਜੀ।
ਸੋ ਇਸ ਕਰਕੇ ਭੈਣ ਭਰਾਓ ਪਹਿਲਾਂ ਸਮਝ ਲਈਏ ਵੀ ਫਰਕ ਪੈਂਦਾ ਹੁੰਦਾ ਕੀ ਹੈ, ਵੀ ਆਪਾਂ ਫਲ ਖਾਣਾ ਕਿ ਆਪਾਂ ਗਿਟਕਾਂ ਗਿਣਨੀਆਂ।
ਹੂੰ
ਆਪਾਂ ਗਿਟਕਾਂ ਨਹੀਂ ਗਿਣਨੀਆਂ। ਦੂਸਰਾ, ਸਾਡੇ ਮੁਲਕ ਦੇ ਵਿੱਚ ਹੈਗਾ ਚਾਰਟਰ ਆਫ ਰਾਈਟਸ, ਉਹ ਉੱਥੇ ਜਾ ਕੇ ਦੇਖੀਏ ਆਪਾਂ ਵੀ ਆਪਾਂ ਜਿਹੜੀ ਗੱਲ ਬੋਲਦੇ ਹਾਂ ਆਪਾਂ ਬੋਲ ਕੀ ਰਹੇ ਹਾਂ।
ਹੂੰ ਹੂੰ ਹੂੰ
ਕਈ ਵਾਰੀ ਸਮਝ ਇੰਨੀ ਨਹੀਂ ਹੁੰਦੀ ਵੀ ਲੈਂਗੁਏਜ ਦੇ ਬੇਸ ਤੇ, ਤੇ ਦੂਸਰਾ ਕਿਸੇ ਦਾ ਕਿੱਥੇ ਬਰਥ ਹੋਇਆ ਇਸ ਬੇਸ ਤੇ ਇਹ ਗੱਲੇ ਹੀ ਨਹੀਂ ਛੇੜੀ ਜਾ ਸਕਦੀ ਕਿਸੇ ਮੀਡੀਆ ਦੇ ਵਿੱਚ ਜਾ ਕੇ।
ਹੂੰ ਹੂੰ
ਉਹ ਰੇਡੀਓ ਪ੍ਰੋਗਰਾਮ ਨੂੰ ਸਮੱਸਿਆ ਦੇ ਵਿੱਚ ਪਾ ਰਹੇ ਵਿਅਕਤੀ, ਉਹ ਸੀ ਆਰ ਟੀ ਸੀ ਤੇ ਹਿਊਮਨ ਰਾਈਟਸ ਦੇ ਵਿੱਚ ਸਿੱਧੀ ਕੰਪਲੇਂਟ ਜਾ ਸਕਦੀ ਹੈ ਉਸੇ ਵੇਲੇ ਕਿ ਡਿਸਕ੍ਰਿਮੀਨੇਟ ਕਰ ਰਿਹਾ ਜੀ ਬੰਦਾ ਮੈਨੂੰ।
ਹੂੰ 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 ਹੂੰ
ਸੋ ਇਸ ਕਰਕੇ ਤੁਸੀਂ ਇਹ ਡਿਸਕ੍ਰਿਮੀਨੇਸ਼ਨ ਕਈ ਵਾਰੀ ਆਪਣੇ ਦਿਲਾਂ ਮਨਾਂ ਦੇ ਵਿੱਚ ਹੁੰਦਾ, ਆਪਾਂ ਸੁੱਤੇ ਸਿੱਧੇ ਇਹ ਆਪ ਕਰਦੇ ਹਾਂ, ਸਾਡੇ ਨਾਲ ਹੋਵੇ ਤੇ ਫਿਰ ਆਪਾਂ ਨੂੰ ਫਿਕਰ ਪੈ ਜਾਂਦਾ ਮੇਰੇ ਨਾਲ ਡਿਸਕ੍ਰਿਮੀਨੇਟ ਹੋ ਗਿਆ, ਪਰ ਆਪ ਕਰੀ ਜਾਂਦੇ ਆ ਉੱਥੇ ਜਾਤਾਂ ਪਾਤਾਂ ਸਭ ਕੁਝ, ਇਹ ਸਾਨੂੰ ਪਤਾ ਹੀ ਨਹੀਂ ਆ ਵੀ ਇਹ ਕਿੱਡਾ ਵੱਡਾ ਡਿਸਕ੍ਰਿਮੀਨੇਸ਼ਨ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਐਲ ਐਮ I A ਦੀ ਜੰਗ ਜਿੱਤੀ ਜਾ ਚੁੱਕੀ ਹੈ।
ਹੂੰ ਹੂੰ
ਕੈਨੇਡੀਅਨ ਬੋਰਨ ਐਮਪੀਆਂ ਨੂੰ, ਕੈਨੇਡੀਅਨ ਬੋਰਨ ਪ੍ਰਾਈਮ ਮਿਨਿਸਟਰ ਨੂੰ ਅੱਠ ਸਾਲ ਤੱਕ ਮੇਰੇ ਲੱਗ ਗਿਆ ਸਮਝਾਉਣ ਨੂੰ ਵੀ ਇਹ ਦੇਸ਼ ਤੁਹਾਡਾ ਖਰਾਬ ਇਸ ਵਜ੍ਹਾ ਕਰਕੇ ਹੋ ਰਿਹਾ। ਹੁਣ ਉਹ ਸਮਝ ਗਏ ਆ।
ਹੂੰ ਹੂੰ ਜੀ।
ਨਿਤ ਦਿਨ ਨਵੇਂ ਨਵੇਂ ਐਲਾਨ ਆਉਂਦੇ ਆ, ਈ ਐਸ ਡੀ ਸੀ ਨੂੰ ਵੀ, ਇਮੀਗ੍ਰੇਸ਼ਨ ਮਿਨਿਸਟਰ ਨੂੰ ਵੀ, ਪ੍ਰਾਈਮ ਮਿਨਿਸਟਰ ਨੂੰ ਵੀ।
ਹੂੰ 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 ਜੀ।
ਸਾਡਾ ਮਤਲਬ ਭੈਣ ਭਰਾਵਾਂ ਨੂੰ ਵਰਕ ਪਰਮਿਟ ਤੋਂ ਵਰਜਣਾ ਨਹੀਂ ਹੈ। ਵਰਕ ਪਰਮਿਟ ਪਹਿਲਾਂ ਹੀ ਸਰਕਾਰ ਦੇ ਕਾਨੂੰਨ ਦੇ ਵਿੱਚ ਫ੍ਰੀ ਹੈ।
ਹੂੰ ਹੂੰ
ਉਹਦੇ ਨਾਲ ਜਿਹੜੀ ਲੁੱਟ ਮਾਰ ਮਚਾਈ ਹੋਈ ਹੈ ਲੋੜਵੰਦਾਂ ਦੀ, ਉਹ ਬੰਦ ਕਰਾਉਣਾ ਸਤਪਾਲ ਸਿੰਘ ਜੌਹਲ ਦਾ ਕੰਮ ਸੀ।
ਹੂੰ
ਉਹ ਆਪਾਂ ਕਰਾਉਣ 'ਚ ਅੱਠ ਸਾਲ ਸਾਨੂੰ ਲੱਗ ਗਏ, ਪਰ ਆਪਾਂ ਤੁਰੇ ਰਹੇ।
ਜੀ।
ਨਾ ਮੈਂ ਇੱਥੋਂ ਦਾ ਬੋਰਨ ਸੀ, ਨਾ ਮੇਰੇ ਕੋਲ ਐਕਸੈਂਟ ਸੀ, ਪਰ ਕੰਧ ਤੇ ਲਿਖੀ ਇਸ ਵੇਲੇ ਸਫਲਤਾ ਤੁਹਾਡੇ ਸਾਹਮਣੇ ਹੈ।
ਹੂੰ ਹੂੰ ਕਿਆ ਬਾਤ ਹੈ। ਬਹੁਤ ਜੌਹਲ ਸਾਹਿਬ, ਬਹੁਤ ਬਹੁਤ ਧੰਨਵਾਦ। ਇਹ ਗੱਲ ਦਰੁਸਤ ਹੈ ਵੀ ਬੰਦੇ ਦੀ ਹੈ ਜਿਹੜੀ ਬੋਲੀ ਨਹੀਂ, ਉਹਦੇ ਜਿਹੜੇ ਐਕਸ਼ਨਸ ਨੇ, ਜਿਹੜੇ ਕੰਮ ਹੈ ਜਿਹੜੇ, ਉਹਨਾਂ ਨੂੰ ਦੇਖਿਆ ਜਾਵੇ। ਸੋ ਮੈਂ ਹਮੇਸ਼ਾ ਇਹੀ ਕਹਿੰਦਾ ਵੀ ਸਤਪਾਲ ਜੌਹਲ ਇਹ ਨਹੀਂ ਕਹਿੰਦੇ ਵੀ ਮੈਂ ਇਕੱਲਾ ਵਾਰਡ ਨੌ ਦਸ ਨੂੰ ਰਿਪਰੈਜ਼ੈਂਟ ਕਰਦਾ। ਤੁਸੀਂ ਕਿਸੇ ਵੀ ਵਾਰਡ ਦੇ ਵਿੱਚੋਂ ਸਕੂਲਾਂ ਬਾਬਤ ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ, ਤੁਸੀਂ ਬੇਝਿਜਕ ਹੈ ਜਿਹੜੇ ਜੌਹਲ ਸਾਹਿਬ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਮੇਸ਼ਾ ਇਹਨਾਂ ਦੇ ਫੋਨ ਨੰਬਰ ਅਵੇਲੇਬਲ ਰਹਿੰਦੇ ਨੇ, ਤਤਪਰ ਰਹਿੰਦੇ ਨੇ ਕਮਿਊਨਿਟੀ ਦੀ ਸੇਵਾ ਕਰਨ ਵਾਸਤੇ। ਸੋ ਜੌਹਲ ਸਾਹਿਬ, ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਭਾਈ ਭੈਣ ਨੇ ਤੇ ਕਿਸ ਤਰ੍ਹਾਂ ਸੰਪਰਕ ਕੀਤਾ ਜਾ ਸਕਦਾ?
ਬਿਲਕੁਲ ਜੀ, ਪਹਿਲਾਂ ਤਾਂ ਭੈਣ ਭਰਾਵਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਤੁਹਾਡੇ ਮਨ ਵਿੱਚ ਲੱਗੇ ਨਾ ਵੀ ਬੋਲੀ ਕਰਕੇ ਤੇ ਬੰਦੇ ਦੇ ਇੱਥੇ ਨਾ ਬੋਰਨ ਹੋਣ ਕਰਕੇ ਆਹ ਕੰਮ ਰੁਕਿਆ ਪਿਆ, ਆਹ ਫਰਕ ਪੈ ਰਿਹਾ, ਉਹ ਮੈਨੂੰ ਦੱਸਣਾ।
ਹੂੰ ਜੀ ਜੀ।
ਸੋ ਇਸ ਕਰਕੇ ਕਈ ਵਾਰੀ ਸੌੜੀ ਆਪਣੀ ਮਨ ਦੀ ਮਾਨਸਿਕਤਾ ਹੁੰਦੀ ਹੈ ਵੀ ਈਰਖਾ ਸਾਨੂੰ ਜੀਣ ਨਹੀਂ ਦਿੰਦੀ।
ਹੂੰ
ਦੱਸਿਆ ਤੇ ਜਾਵੇ ਵੀ ਫਰਕ ਕੀ ਪੈ ਰਿਹਾ, ਮੈਂ ਉਹ ਸੁਣਨ ਨੂੰ ਤਿਆਰ ਹਾਂ ਤੇ ਮੈਂ ਦੇਖਿਓ ਉਹਨੂੰ ਹੱਲ ਕਰਕੇ ਤੁਹਾਡੇ ਸਾਹਮਣੇ ਹੱਥਾਂ ਤੇ ਸਰੋਂ ਜਮਾ ਕੇ ਦਿਖਾ ਦਿਖਾਊਂਗਾ।
ਹੂੰ ਕਿਆ ਬਾਤ ਹੈ ਜੀ।
ਸੋ ਇਸ ਕਰਕੇ ਚਾਰ ਸੌ ਸੋਲਾਂ ਅੱਠ ਸੌ ਪਚਾਨਵੇਂ ਸੈਂਤੀ ਚੁਰਾਸੀ ਆਪਣਾ ਨੰਬਰ ਹੈ, ਉਹੀ ਫੋਨ ਨੰਬਰ ਪੁਰਾਣਾ।
ਜੀ
ਆਪਾਂ ਨੂੰ ਜਦੋਂ ਆਪਾਂ ਇਲੈਕਟ ਹੋਏ ਸ਼ੰਮੀ ਜੀ ਤੇ ਨਵਾਂ ਫੋਨ ਦਿੱਤਾ ਗਿਆ ਆਈਫੋਨ ਬੋਰਡ ਦੇ ਵੱਲੋਂ ਫ੍ਰੀ ਟੈਕਸ ਡਾਲਰ ਦਾ।
ਜੀ। ਹੂੰ ਹੂੰ ਹੂੰ
ਮੈਂ ਕਿਹਾ ਜੀ ਇਹਦੇ ਨਾਲ ਸਾਡਾ ਨੰਬਰ ਬਦਲ ਜਾਏਗਾ। ਅਸੀਂ ਉਹ ਫੋਨ ਫੜਾਇਆ, ਉਹਨਾਂ ਨੂੰ ਵਾਪਸ ਕਰ ਦਿੱਤਾ, ਮੈਂ ਨਵਾਂ ਹੀ ਉੱਦਾਂ ਪੈਕ ਫੋਨ, ਉਹਨੂੰ ਖੋਲ੍ਹਿਆ ਵੀ ਨਹੀਂ। ਆਪਣਾ ਉਹੀ ਪੁਰਾਣਾ ਨੰਬਰ ਹੈ ਚਾਰ ਸੌ ਸੋਲਾਂ ਅੱਠ ਸੌ ਪਚਾਨਵੇਂ ਸੈਂਤੀ ਚੁਰਾਸੀ, ਫ੍ਰੀ ਵਿੱਚ ਹੈ, ਟੈਕਸ ਡਾਲਰ ਤੇ ਨਹੀਂ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਹਰ ਵੇਲੇ ਭੈਣ ਭਰਾਵਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਜੀ।
ਮੇਰੀ ਇਹ ਗੱਲ ਹੈ ਵੀ ਜੇ ਹੁਣ ਭੈਣ ਭਰਾਵਾਂ ਨੇ ਫਤਵਾ ਆਪਾਂ ਨੂੰ ਦਿੱਤਾ ਹੋਇਆ, ਕੋਈ ਐਸੀਆਂ ਪੈੜਾਂ ਪਾ ਕੇ ਜਾਵਾਂਗੇ ਜਿਹੜੀਆਂ ਕਿ ਜ਼ਿੰਦਗੀ ਭਰ ਯਾਦ ਰਹਿ ਜਾਣਗੀਆਂ।
ਹੂੰ ਹੂੰ ਹੂੰ
ਸੋ ਇਸ ਕਰਕੇ ਅਸੀਂ ਉਹ ਪੈੜਾਂ ਲਗਾਤਾਰ ਨਾਲ ਪਾਉਣਾ ਜਾਰੀ ਰੱਖ ਰਹੇ ਹਾਂ।
ਹੂੰ
ਕਿਸੇ ਵੀ ਭੈਣ ਭਰਾਵਾਂ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਆਪਣੇ ਉਹਨੂੰ ਸੋਚਾਂ ਦੇ ਗੁੱਭ ਘਲਾਟ ਦੇ ਵਿੱਚ, ਤੇ ਮੈਂ ਉਹਦੇ ਨਾਲ ਦੇ ਨਾਲ ਉਹ ਮਸਲਾ ਹੱਲ ਕਰਨ ਲਈ ਤਿਆਰ ਹਾਂ।
ਜੀ। ਹੂੰ ਜੀ
ਮੈਨੂੰ ਆਪ ਵੀ ਫੋਨ ਸਿੱਧਾ ਵੀ ਕੀਤਾ ਜਾ ਸਕਦਾ ਹੈ ਤੇ ਰੇਡੀਓ ਪ੍ਰੋਗਰਾਮਾਂ 'ਚ ਮੈਂ ਕਦੀ ਵੀ ਨਹੀਂ ਆ ਕੇ ਭੈਣ ਭਰਾਵਾਂ ਨੂੰ ਕਹਿੰਦਾ ਵੀ ਤੁਸੀਂ ਕਾਲ ਨਹੀਂ ਲੈਣੀ, ਤੁਸੀਂ ਆਹ ਸਵਾਲ ਨਾ ਪੁੱਛਿਓ, ਸਭ ਕੁਝ ਹੀ ਪੁੱਛੋ ਮੈਨੂੰ, ਸਾਰੀਆਂ ਹੀ ਕਾਲਾਂ ਲਓ।
ਜੀ। ਹੂੰ ਹੂੰ ਜੀ।
ਭੈਣ ਭਰਾਵਾਂ ਨੇ ਚੁਣਿਆ ਹੋਇਆ, ਇਲੈਕਸ਼ਨ ਤੋਂ ਪਹਿਲਾਂ ਮੈਂ ਕਾਲ ਲੈਂਦਾ ਸੀ, ਹੁਣ ਵੀ ਮੇਰੀਆਂ ਕਾਲਾਂ ਦਾ ਦਰਵਾਜ਼ਾ ਖੁੱਲ੍ਹਾ ਹੀ ਹੁੰਦਾ ਜੀ।
ਹੂੰ ਹੂੰ ਜੀ। ਹੂੰ ਜੀ, ਧੰਨਵਾਦ ਜੌਹਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਇਹ ਜਿਹੜਾ ਬਹੁਤ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ।